ਸਭ ਤਾਂ ਕਾ ਨਸੈ। ਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਏ, ਇੱਕ ਅਕਾਲ ਪੁਰਖ ਪਰਮਾਤਮਾ ਦਾ ਭਰੋਸਾ ਵਸ ਜਾਂਦਾ ਏ, ਤੇ ਮੇਰੇ ਸਾਹਿਬ ਜੀ ਕਹਿੰਦੇ ਨੇ ਉਸ ਮਨੁੱਖ ਤੋਂ ਸੁਭਾਗਾ ਬੰਦਾ ਦੁਨੀਆ ਦੇ ਵਿੱਚ ਕੋਈ ਹੈ ਨਹੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਇੱਕ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ, ਕਿਉਂਕਿ ਜੇ ਸਾਡੇ ਗੁਰੂ ਨਾਨਕ ਦੇ ਨਾਲ ਸਿੱਧੀ ਗੱਲ ਆ ਤੇ ਫਿਰ ਸਾਨੂੰ ਹੋਰ ਥਾਂ ਤੇ ਜਾ ਕੇ ਮੱਥੇ ਟੇਕਣ ਤੇ ਕੋਈ ਲੋੜ ਨਹੀਂ ਪਵੇਗੀ। ਜੇ ਸਾਡੇ ਗੁਰੂ ਨਾਨਕ ਦੇ ਘਰ ਨਾਲ ਸਿੱਧੀ ਗੱਲ ਆ, ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਈਏ, ਜਿਸ ਬੰਦੇ ਦੀ ਸਿੱਧੀ SSP ਦੇ ਨਾਲ ਗੱਲ ਹੋਵੇ, DC ਦੇ ਨਾਲ ਗੱਲ ਹੋਵੇ, ਉਹ ਛੋਟੇ ਸਿਪਾਹੀਆਂ ਨੂੰ ਨਹੀਂ ਪੁੱਛਦਾ ਗਾ। ਉਹ ਕਹਿ ਦਿੰਦਾ ਕਿ ਮੇਰੇ ਤੇ ਵੱਡੇ ਨਾਲ ਗੱਲ ਆ, ਨਿੱਕੇ ਤੋਂ ਪੁੱਛ ਕੇ ਮੈਂ ਕੀ ਲੈਣਾ, ਇਹਦੇ ਤੋਂ ਮੇਰੇ ਕੋਲ ਕੋਈ ਕੰਮ ਨਹੀਂ ਹੈਗਾ। ਜੇ ਸਾਡੀ ਸਿੱਧੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਗੱਲ ਆ, ਅਸੀਂ ਜਾ ਕੇ ਪੀਰਾਂ ਫਕੀਰਾਂ ਦੇ ਜਾ ਕੇ ਮੱਥੇ ਟੇਕੀ ਜਾਂਦੇ, ਬਾਬਿਆਂ ਦੇ ਮੱਥੇ ਟੇਕੀ ਜਾਂਦੇ ਆ, ਇਹਨਾਂ ਦੀ ਕੋਈ ਲੋੜ ਨਹੀਂ ਹੈਗੀ ਸਾਨੂੰ। ਜੇ ਸਾਡੀ ਸਿੱਧੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਗੱਲ ਹੈ। ਪਰ ਸਾਡਾ ਅੱਜ ਵਿਸ਼ਵਾਸ ਜਿਹੜਾ ਇੰਨਾ ਕੱਚਾ ਹੋ ਗਿਆ, ਅੱਜ ਅਸੀਂ ਗੁਰੂ ਦੇ ਦਰਬਾਰੇ ਦੇ ਉੱਤੇ ਆ ਕੇ ਵੀ ਮੱਥੇ ਟੇਕਦੇ ਹਾਂ, ਤੇ ਫਿਰ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਪੀਰ ਫਕੀਰ ਨਹੀਂ ਛੱਡਿਆ ਜਿਹਦੇ ਅੱਗੇ ਜਾ ਕੇ ਨੱਕ ਨਾ ਰਗੜਿਆ ਹੋਵੇ, ਕਿਉਂਕਿ ਸਾਡਾ ਵਿਸ਼ਵਾਸ ਜਿਹੜਾ ਕੱਚਾ ਹੋ ਗਿਆ। ਪਰ ਮੇਰੇ ਸਾਹਿਬ ਨੇ ਕਿਹਾ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਿ ਜਿਨ੍ਹਾਂ ਦਾ ਭਰੋਸਾ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਆ, ਧੰਨ ਭਗਵਾਨ ਬਾਬਾ ਸ੍ਰੀ ਚੰਦ ਉੱਪਰ ਆ, ਤੇ ਗੁਰੂ ਸਾਹਿਬ ਜੀ ਕਦੇ ਵੀ ਉਸ ਮਨੁੱਖ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਉਸ ਦੇ ਉੱਪਰ ਆਪਣਾ ਹੱਥ ਰੱਖ ਕੇ ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦੇ ਨੇ। ਦੁਬਈ ਦੇ ਵਿੱਚ ਇੱਕ ਪਰਿਵਾਰ ਆ, ਬਹੁਤ ਪੜ੍ਹਿਆ ਲਿਖਿਆ ਪਰਿਵਾਰ ਆ। ਉਹ ਪਰਿਵਾਰ ਆਪ ਵੀ ਡਾਕਟਰ ਆ, ਗਾਂਹ ਬੱਚੇ ਵੀ ਡਾਕਟਰ ਨੇ। ਇੱਕ ਦਿਨ ਉਹਨਾਂ ਨੇ ਫੋਨ ਕੀਤਾ ਤੇ ਕਹਿਣ ਲੱਗੇ, ਭਾਈ ਸਾਹਿਬ, ਅਕਾਲ ਪੁਰਖ ਪਰਮਾਤਮਾ ਆਪ ਜੇ ਆਪਣੀ ਰਜ਼ਾ ਦੇ ਵਿੱਚ ਆ ਜਾਵੇ ਤੇ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਕਹਿੰਦੇ ਕਿ ਅਸੀਂ 100 ਦਰ ਦੀ ਬਾਣੀ ਤੇ ਬੜੀ ਪੜ੍ਹ ਕੇ ਦੇਖ ਲਈ ਆ, ਪਰ ਕਦੇ ਇਹਦੇ ਉੱਤੇ ਅਮਲ ਨਹੀਂ ਕੀਤਾਗਾ। ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਹਿੰਦੇ ਭਾਈ ਸਾਹਿਬ, ਸਾਡੇ ਨਾਲ ਇਹ ਸੱਚੀ ਘਟਨਾ ਵਾਪਰ ਗਈ। ਅਕਾਲ ਪੁਰਖ ਪਰਮਾਤਮਾ ਨੇ ਸਾਡੀ ਜਿਹੜੀ ਆ ਇੱਜ਼ਤ ਪੱਤ ਰੱਖੀ ਆ, ਸਾਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਕਹਿਣ ਲੱਗੇ ਭਾਈ ਸਾਹਿਬ, ਛੁੱਟੀ ਦਾ ਦਿਨ ਸੀ, ਕਹਿਣ ਲੱਗੇ ਕਿ ਸਾਡੀ ਬੱਚੀ ਜਿਹੜੀ ਕਹਿਣ ਲੱਗੀ, ਕਹਿੰਦੀ ਮੰਮਾ ਅੱਜ ਛੁੱਟੀ ਦਾ ਦਿਨ ਆ, ਅੱਜ ਆਪਾਂ ਗੁਰੂ ਘਰ ਵਿੱਚ ਚੱਲਦੇ ਹਾਂ, ਗੁਰੂ ਘਰ ਜਾ ਕੇ ਮੱਥਾ ਟੇਕਣ ਚੱਲਦੇ ਹਾਂ। ਕਹਿਣ ਲੱਗੇ ਭਾਈ ਸਾਹਿਬ ਸਾਡਾ ਘਰ ਤੋਂ ਗੁਰੂ ਘਰ ਜਿਹੜਾ ਗੁਰਦੁਆਰਾ 30 ਕਿਲੋਮੀਟਰ ਦੀ ਦੂਰੀ ਤੇ ਆ। ਕਹਿੰਦੇ ਸ਼ਾਮ ਦਾ ਸਮਾਂ ਸੀ, ਅਸੀਂ ਸਾਰੇ ਗੱਡੀ ਦੇ ਵਿੱਚ ਬੈਠ ਗਏ। ਗੱਡੀ ਦੇ ਵਿੱਚ ਬੈਠ ਕੇ ਥੋੜਾ ਜਿਹਾ ਅੱਗੇ ਗਏ, ਕੋਈ 6-7 ਕਿਲੋਮੀਟਰ ਅੱਗੇ ਗਏ। ਕਹਿਣ ਲੱਗੇ ਭਾਈ ਸਾਹਿਬ ਮੇਰੀ ਛੋਟੀ ਬੱਚੀ ਕਹਿਣ ਲੱਗੀ ਕਿ ਮੰਮਾ ਜਦੋਂ ਤੱਕ ਆਪਾਂ ਗੁਰੂ ਘਰ ਵਿੱਚ ਪਹੁੰਚਣਾ ਹੈ ਉਨੇ ਚਿਰ ਤੱਕ ਸੌ ਦਰਦ ਬਾਣੀ ਦਾ ਜਿਹੜਾ ਪਾਠ ਹੋ ਜਾਣਾ ਹੈ, ਆਪਾਂ ਏਦਾਂ ਕਰੀਏ ਜਾਂਦੇ ਜਾਂਦੇ ਸੌ ਦਰ ਦੀ ਬਾਣੀ ਦਾ ਪਾਠ ਕਰ ਲਈਏ, ਗੁਰਦੁਆਰਾ ਸਾਹਿਬ ਤੱਕ ਪਹੁੰਚਦੇ ਪਹੁੰਚਦੇ ਆਪਾਂ ਪਾਠ ਕਰ ਲੈਣਾ। ਕਹਿਣ ਲੱਗੇ ਭਾਈ ਸਾਹਿਬ ਕੀ ਕਰਿਸ਼ਮਾ ਵਾਪਰਿਆ, ਅਸੀਂ ਗੱਡੀ ਦੇ ਵਿੱਚ ਬੈਠ ਕੇ ਡਰਾਈਵ ਕਰ ਰਹੇ ਸੀ, ਨਾਲ ਨਾਲ ਸਾਰਾ ਪਰਿਵਾਰ ਸੌ ਦਰ ਦੀ ਬਾਣੀ ਦਾ ਜਾਪ ਕਰ ਰਹੇ ਸਨ। ਕਹਿੰਦੇ ਬਾਣੀ ਦਾ ਜਾਪ ਕਰ ਰਹੇ ਸਨ ਤੇ ਅੱਗੇ ਗੱਡੀ ਜਾ ਰਹੀ ਸੀ, ਗੱਡੀ ਵੀ ਸਾਡੀ ਬਹੁਤ ਸਪੀਡ ਦੇ ਉੱਤੇ ਸੀ। ਕਹਿੰਦੇ ਅਚਾਨਕ ਇੱਕ ਗੱਡੀ ਆ ਗਈ, ਬਹੁਤ ਰਫ਼ਤਾਰ ਦੀ ਗੱਡੀ ਵਿੱਚ ਬਹੁਤ ਗੱਡੀ ਇਹ ਵੱਡੀ ਸੀ, ਜਿਸ ਨੂੰ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਹਮਰ। ਕਹਿੰਦੇ ਹਮਰ ਗੱਡੀ ਆ ਰਹੀ ਸੀ। ਕਹਿੰਦੇ ਗੱਡੀ ਆ ਰਹੀ ਸੀ, ਸਾਡੇ ਵਿੱਚ ਗੱਡੀ ਉਹ ਆ ਕੇ ਵੱਜੀ। ਕਹਿੰਦੇ ਲੈਫਟ ਸਾਈਡ ਤੇ ਆਣ ਕੇ ਵੱਜੀ, ਥੋੜੀ ਜਿਹੀ ਟੱਕਰ ਵੱਜੀ, ਪਰ ਸਾਡੀ ਗੱਡੀ ਨੂੰ ਕੁਝ ਨਾ ਹੋਇਆ। ਅਸੀਂ ਵੀ ਬ੍ਰੇਕ ਮਾਰਦੇ ਮਾਰਦੇ ਭਾਈ ਸਾਹਿਬ 500 ਮੀਟਰ ਦੀ ਦੂਰੀ ਦੇ ਉੱਤੇ ਪਹੁੰਚ ਗਏ। ਕਹਿੰਦੇ ਕਿ ਜਦੋਂ ਅਸੀਂ ਗੱਡੀ ਰੋਕ ਕੇ ਦੇਖਿਆ, ਜਿਹੜੀ ਗੱਡੀ ਹਮਰ ਸਾਡੇ ਵਿੱਚ ਵੱਜੀ ਸੀ, ਕਹਿੰਦੇ ਉਹਦੀਆਂ 4 ਬਾਜੀਆਂ ਲੱਗ ਗਈਆਂ ਸਨ। ਕਹਿੰਦੇ ਭਾਈ ਸਾਹਿਬ 4 ਬਾਜੀਆਂ ਲੱਗ ਗਈਆਂ ਸਨ। ਇੰਨੇ ਚਿਰ ਤੱਕ ਪੁਲਿਸ ਆ ਗਈ, ਕਹਿਣ ਲੱਗੀ ਕਿ ਤੁਹਾਡੀ ਛੋਟੀ ਜਿਹੀ ਗੱਡੀ ਆ, ਪਰ ਇਹ ਗੱਡੀ ਤਾਂ ਬਹੁਤ ਵੱਡੀ ਆ, ਇਸ ਗੱਡੀ ਦਾ ਰਿਹਾ ਕੱਖ ਨਹੀਂ, ਟੁੱਟ ਭੱਜ ਗਈ ਆ, ਤੁਹਾਡੀ ਗੱਡੀ ਕਿੱਦਾਂ ਬਚ ਗਈ ਆ? ਕਹਿਣ ਲੱਗੇ ਭਾਈ ਸਾਹਿਬ ਸੱਚਮੁੱਚ ਜਿਹੜਾ ਅਸੀਂ ਬਾਣੀ ਪੜ੍ਹਦੇ ਪਏ ਸਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੀ ਇੱਜ਼ਤ ਪੱਤ ਰੱਖ ਲਈ, ਸਾਨੂੰ ਕੁਝ ਨਹੀਂ ਹੋਣ ਦਿੱਤਾ। ਸਾਡੇ ਮਾਂ ਮਾੜੀਆਂ ਮੋਟੀਆਂ ਰਗੜਾਂ ਜਿਹੀਆਂ ਲੱਗੀਆਂ ਨੇ, ਮਾੜੀ ਜਿਹੀ ਸਿਰ ਦੇ ਵਿੱਚ ਸੱਟ ਲੱਗੀ ਆ, ਪਰ ਉਹ ਗੱਡੀ ਦਾ ਰਿਹਾ ਕੱਖ ਨਹੀਂ। ਕਹਿੰਦੇ ਕਿ ਸਾਡੀ ਗੱਡੀ ਓਦਾਂ ਸਹੀ ਸਲਾਮਤ ਆ, ਬਚ ਗਈ ਆ, ਪਰ ਸਾਨੂੰ ਕੁਝ ਨਹੀਂ ਹੋਇਆ। ਸੱਚਮੁੱਚ ਜੇ ਸਾਡਾ ਗੁਰੂ ਦੇ ਉੱਤੇ ਭਰੋਸਾ ਹੋਵੇ, ਵਿਸ਼ਵਾਸ ਹੋਵੇ, ਤੇ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੀ ਆਪ ਲਾਜ ਰੱਖਦਾ, ਇੱਜ਼ਤ ਪੱਤ ਰੱਖਦਾ। ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ। ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ। ਅੱਜ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਬੜਾ ਕੱਚਾ। ਆਪਾਂ ਆਮ ਦੇਖੀਦਾ, ਸਾਡੇ ਵੀਰ ਭਰਾ ਭੈਣਾਂ ਆਉਂਦੀਆਂ ਨੇ, ਆ ਕੇ ਅਰਦਾਸ ਕਰਾਉਂਦੀਆਂ ਕਿ ਭਾਈ ਸਾਹਿਬ ਅਰਦਾਸ ਕਰ ਦਿਓ, ਸਾਡੇ ਬੱਚੇ ਨੂੰ ਗੱਡੀ ਮਿਲ ਜਾਵੇ, ਸਾਡੇ ਬੱਚੇ ਨੂੰ ਵਹੁਟੀ ਮਿਲ ਜਾਵੇ, ਸਾਡੇ ਬੱਚੇ ਨੂੰ ਜ਼ਮੀਨ ਜਾਇਦਾਦ ਮਿਲ ਜਾਵੇ, ਸਾਡੇ ਬੱਚੇ ਨੂੰ ਪੇਪਰ ਮਿਲ ਜਾਣ, ਸਾਡੇ ਬੱਚੇ ਨੂੰ ਵੀਜ਼ਾ ਮਿਲ ਜਾਵੇ। ਪਰ ਅੱਜ ਤੱਕ ਮੈਂ ਕਦੇ ਇਹ ਅਰਦਾਸ ਨਹੀਂ ਸੁਣੀ ਕਿਸੇ ਨੇ ਭੈਣ ਨੇ ਅਰਦਾਸ ਕਰਾਈ ਹੋਵੇ ਜਾਂ ਵੀਰ ਨੇ ਅਰਦਾਸ ਕਰਾਈ ਹੋਵੇ ਕਿ ਭਾਈ ਸਾਹਿਬ ਸਾਡੇ ਬੱਚੇ ਦੀ ਅਰਦਾਸ ਕਰੋ ਕਿ ਸਾਡੇ ਬੱਚੇ ਨੂੰ ਨਾਮ ਬਾਣੀ ਦਾ ਅਭਿਆਸ ਹੋ ਜਾਵੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਕਿਉਂਕਿ ਗੁਰੂ ਪ੍ਰਤੀ ਵਿਸ਼ਵਾਸ ਜਿਹੜਾ ਬੜਾ ਕੱਚਾ ਹੋ ਗਿਆ, ਭਰੋਸਾ ਬੜਾ ਕੱਚਾ ਹੋ ਗਿਆ। ਮਾਫ ਕਰਨਾ, live ਚੱਲਦਾ ਪਿਆ। ਸਾਡੇ ਇਹ ਅੱਜ ਹਾਲਾਤ ਇਦਾਂ ਦੇ ਬਣ ਗਏ ਨੇ। ਪਰ ਮੇਰੇ ਸਾਹਿਬ ਨੇ ਕਿਹਾ, ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਇੱਕ ਕਾਲ ਪੁਰਖ ਪਰਮਾਤਮਾ ਵਸ ਜਾਂਦਾ ਏ, ਇੱਕ ਕਾਲ ਪੁਰਖ ਪਰਮਾਤਮਾ ਦੀ ਜੋਤ ਵਸ ਜਾਂਦੀ ਆ, ਤੇ ਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੀ ਲਾਜ ਰੱਖਦਾ, ਇੱਜ਼ਤ ਪਤ ਰੱਖਦਾ ਏ ਤੇ ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾਉਂਦਾ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ। ਯਤਨ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦਾ ਅਭਿਆਸ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਇਤਿਹਾਸ ਪੜ੍ਹਿਆ ਕਰੋ। ਇੱਥੇ ਮੈਂ ਭੈਣਾਂ ਨੂੰ ਅਰਦਾਸ ਬੇਨਤੀ ਕਰਾਂਗਾ, ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਇਤਿਹਾਸ ਦੇ ਨਾਲ ਜੋੜੋ, ਕਿਉਂਕਿ ਸਾਡੇ ਬੱਚੇ ਗੁਰਬਾਣੀ ਦੇ ਨਾਲ ਜੁੜਨਗੇ, ਗਾਂਹ ਜਾ ਕੇ ਆਪਣੀ ਪੀੜ੍ਹੀ ਨੂੰ ਦੱਸਣਗੇ, ਗੁਰ ਇਤਿਹਾਸ ਦੇ ਨਾਲ ਜੁੜਨਗੇ। ਨਹੀਂ ਤੇ ਇਦਾਂ ਹੋਣਾ ਹੈ ਕਿ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਣਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਕੌਣ ਸੀ, ਧੰਨ ਗੁਰੂ ਗੋਬਿੰਦ ਪਾਤਸ਼ਾਹ ਕੌਣ ਸੀ, ਸ਼ਹੀਦ ਸਿੰਘ ਕੌਣ ਸਨ। ਅੱਜ ਕੱਲ੍ਹ ਬੱਚਿਆਂ ਨੂੰ ਪੁੱਛ ਲਓ ਕਿ ਫਲਾਣੇ ਕਲਾਕਾਰ ਦਾ ਕੀ ਨਾਂ ਏ, ਫਲਾਣੇ ਕਲਾਕਾਰ ਦਾ ਕਿਹੜਾ ਗਾਣਾ ਆਇਆ, ਸਾਡੇ ਬੱਚੇ ਜਿਹੜੇ ਫਟ 1 ਮਿੰਟ ਦੇ ਵਿੱਚ ਜਵਾਬ ਦੇ ਦੇਣਗੇ, ਕਿਉਂਕਿ ਸਾਡੇ ਬੱਚਿਆਂ ਨੂੰ ਕਲਾਕਾਰਾਂ ਦੇ ਬਾਰੇ ਤੇ ਪਤਾ ਲੱਗ ਗਿਆ ਹੈ, ਪਰ ਜਿਹੜਾ ਅਸਲੀ ਇਤਿਹਾਸ ਸੀ ਸਾਡੇ ਬੱਚਿਆਂ ਦੇ ਦਿਮਾਗ ਦੇ ਵਿੱਚੋਂ ਵਿਸਰਦਾ ਜਾ ਰਿਹਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸੋ ਯਤਨ ਕਰਿਆ ਕਰੋ, ਬਾਣੀ ਦੇ ਨਾਲ ਜੁੜ ਕੇ, ਬਾਣੀ ਦੇ ਨਾਲ ਜੁੜ ਕੇ ਤੇ ਆਪਣੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਈਏ।
ਕਿਉਂਕਿ ਮੇਰੇ ਸਾਹਿਬ ਨੇ gurbani ਅੰਦਰ ਬਖਸ਼ ਕੀਤਾ ਹੈ।
ਸਾਹਿਬ ਨੇ gurbani ਅੰਦਰ ਕੀਤਾ ਹੈ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਏ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਜੇਵਡ ਅਵਰ ਨ ਕੋਏ।
ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਈ ਦੇ ਮਹਾਵਾਕਾਂ ਅਨੁਸਾਰ ਆਪਾਂ ਸੱਚੀ ਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਸਫਲ ਬਣਾਈਏ।
ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਈ ਮਹਾਵਾਕ ਅਨੁਸਾਰ ਆਪਾਂ ਸੱਚੀ ਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਸਫਲ ਬਣਾਈਏ।
ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ, ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ।
ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੁਆਰੇ ਦਾ ਹੋਕਰ ਹੈ।
ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੁਆਰੇ ਦਾ ਹੋਕਰ ਹੈ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ।
ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਜੋਗ ਬਖਸ਼ ਲੈਣਾ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਬਖਸ਼ ਲੈਣਾ ਜੀ।
ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।